ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਆਪਣੀ ਵੀਡੀਓ ਦੀ ਸ਼ੁਰੂਆਤ। ਬਹੁਤ ਦਿਨ ਹੋ ਗਏ ਵੀਡੀਓ ਨਹੀਂ ਬਣ ਰਹੀ ਹੈਗੀ, ਕਿਉਂਕਿ ਨਾ ਤਾਂ ਮੇਰੀ ਸਿਹਤ ਕੁਛ ਠੀਕ ਹੈ ਨਾ, ਕਿੰਨੇ ਦਿਨ ਹੋ ਗਏ ਬਸ ਸਿਹਤ ਖਰਾਬ ਚੱਲ ਰਹੀ ਹੈ। ਤੇ ਬਾਕੀ ਜਦੋਂ ਆਪਾਂ ਕੋਈ ਵੀ ਕੰਮ ਇੱਕ ਵਾਰ ਥੋੜ੍ਹੇ ਜਿਹੇ ਦਿਨ ਮਤਲਬ ਬ੍ਰੇਕ ਲੈ ਲੈਂਦੇ ਹਾਂ ਹੈ ਨਾ, ਫਿਰ ਔਖਾ ਜਿਹਾ ਲੱਗਦਾ ਉਹ ਕਰਨਾ। ਮਤਲਬ ਜੇ ਰੂਟੀਨ ਬਣੀ ਰਹੇ ਤਾਂ ਬਣੀ ਰਹੇ। ਤੇ ਚਲੋ ਸੋਚਿਆ ਅੱਜ ਆਪਾਂ ਵੀਡੀਓ ਸ਼ੂਟ ਕਰ ਲੈਂਦੇ ਹਾਂ। ਤੇ ਅੱਜ ਹੈਗਾ ਜੀ ਦਿਨ ਸੰਡੇ ਦਾ, ਤੇ ਘਰ ਦੇ ਕੰਮਕਾਰ ਆਪਣੇ ਸਾਰੇ ਹੋ ਚੁੱਕੇ ਆ। ਕੰਮਕਾਰ ਤਾਂ ਮੈਂ ਅੱਠ ਵਜੇ, ਹਾਂ ਤਕਰੀਬਨ ਅੱਠ, ਸਵਾ ਕੁ ਅੱਠ ਵਜੇ ਨਿਬੇੜਤੇ ਸੀ ਸਾਰੇ ਕੰਮਕਾਰ, ਕਿਉਂਕਿ ਮੈਨੂੰ ਇਹ ਸੀ ਵੀ ਪਤਾ ਨਹੀਂ ਹੈ ਨਾ, ਮੈਂ ਕਿਹਾ ਚਲੋ ਹੁਣ ਰਾਤ ਨੂੰ ਸੌਂ ਕੇ ਜਦੋਂ ਸਵੇਰੇ ਉੱਠ ਕੇ ਨਹਾਈ ਤਾਂ ਮੈਨੂੰ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੈੱਟ ਲੱਗਿਆ। ਮੈਂ ਕਿਹਾ ਹੁਣ ਆਪਾਂ ਜਲਦੀ ਜਲਦੀ ਪਹਿਲਾਂ ਕੰਮ ਕਰ ਦਿੰਦੇ ਹਾਂ, ਤੇ ਇਹ ਨਹੀਂ ਪਤਾ ਹੈ ਨਾ ਵੀ ਸਿਹਤ ਦੁਬਾਰਾ ਫਿਰ ਖਰਾਬ ਹੋ ਜੇ, ਤੇ ਫਿਰ ਜੇ ਕੰਮ ਪਏ ਹੋਣ ਫਿਰ ਮਤਲਬ ਪੈਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ ਹੈ ਨਾ। ਮੈਂ ਕਿਹਾ ਜੇ ਮਨ ਲੱਗਿਆ ਬਾਅਦ 'ਚ ਸਰੀਰ ਤਾਂ ਆਪਾਂ ਫਿਰ ਰੈਸਟ ਕਰ ਲਾਂਗੇ, ਇੱਕ ਵਾਰ ਸਾਰੇ ਕੰਮ ਹੋ ਜਾਣ ਦਿਓ। ਤੇ ਕੰਮ ਕਾਰ ਆਪਣੇ ਹੋ ਗਏ ਸੀਗੇ ਸਾਰੇ, ਤੇ ਹੁਣ ਹੋ ਗਏ ਜੀ ਟਾਈਮ ਪੌਣੇ ਕੁ ਦਸ ਦਾ। ਸਫਾਈਆਂ ਹੋ ਗਈਆਂ, ashav ਗਿਆ ਹੋਇਆ ਨਹਾਉਣ, ਤੇ ਰਸ਼ਮੀਨ ਸਾਡੀ ਹਲੇ ਸੁੱਤੀ ਪਈ ਹੈ ਹੈ ਨਾ। ਰਸ਼ਮੀਨ ਤਾਂ ਸੰਡੇ ਵਾਲੇ ਦਿਨ ਮਤਲਬ ਬਹੁਤ ਔਖੀ ਉੱਠਦੀ ਹੈ, ਪਰ ਫਿਰ ਅੱਜ ਤਾਂ ਮੈਂ ਉਠਾਈ ਨਹੀਂ ਹੈਗੀ, ਮੈਂ ਕਿਹਾ ਚੱਲ ਪਈ ਰਹਿਣ ਦਿਓ ਹੈ ਨਾ। ਤੇ ਇੱਧਰ ਆਪਾਂ ਨੇ ਜੀ ਚੱਕ ਤੇ ਸੋਫਿਆਂ ਦੇ ਕਵਰ ਕੁਵਰ, ਮੈਂ ਸੰਡੇ ਨੂੰ ਸਾਰਾ ਚੱਕ ਦਿੰਦੀ ਹਾਂ, ਕਿਉਂਕਿ ਫਿਰ ਬਾਰ-ਬਾਰ ਜੇ ਬੈਠੀ ਜਾਂਦੇ ਹਾਂ ਹੈ ਨਾ, ਫਿਰ ਉਹ ਦੁਬਾਰਾ ਦੁਬਾਰਾ ਫਿਰ ਸੈੱਟ ਕਰਨੇ ਪੈਂਦੇ ਆ। ਫਿਰ ਐਵੇਂ ਲੱਗਦਾ ਜੇ ਸੈੱਟ ਨਹੀਂ ਕਰਦੇ, ਐਂ ਲੱਗਦਾ ਵੀ ਘਰ 'ਚ ਬਹੁਤ ਜ਼ਿਆਦਾ ਖਲਾਰਾ ਹੈ। ਸੰਡੇ ਨੂੰ ਮੈਂ ਸਾਰਾ ਚੱਕ ਕੇ ਫਿਰ ਰੱਖ ਦਿੰਦੀ ਹਾਂ, ਉਹ ਤੋਂ ਬਾਅਦ ਫਿਰ ਆਪਾਂ ਮੰਡੇ ਨੂੰ ਫਿਰ ਸੈਟਿੰਗ ਕਰ ਦਿੰਦੇ ਹਾਂ। ਤੇ ਕੰਮ ਕਾਰ ਸਾਰੇ ਆਪਣੇ ਹੋ ਗਏ। ਆਪਾਂ ਨੇ ਜੀ ਇੱਧਰ ਕਰਤੀ ਆਲੂਆਂ ਵਾਲੇ ਪਰੌਂਠਿਆਂ ਦੀ ਤਿਆਰੀ, ਤੇ ਸਾਰਾ ਕੁਛ ਪਾ ਕੇ ਰੱਖਿਆ ਹੋਇਆ ਇਹਦੇ ਵਿੱਚ, ਸਿਰਫ ਨਮਕ ਪਾਉਣਾ ਰਹਿ ਗਿਆ। ਨਮਕ ਪਾਵਾਂਗੇ ਆਪਾਂ ਹੁਣ ਦਸ ਪੰਦਰਾਂ ਮਿੰਟ ਤੱਕ ਬਣਾਵਾਂਗੇ ਇਹਨਾਂ ਨੂੰ, ਕਿਉਂਕਿ ਸਰਦਾਰ ਸਾਹਿਬ ਗਏ ਹੋਏ ਆ ਉੱਧਰ ਮਰੀਜ਼ਾਂ ਦਾ ਕੰਮ ਕਰਨ, ਤੇ ਡਿਸਕ ਵਾਲੇ ਪੇਸ਼ੈਂਟ ਆਏ ਹੋਏ ਸੀਗੇ ਦੋ ਤਿੰਨ, ਤੇ ਕਹਿੰਦੇ ਚਲ ਮੈਨੇ ਉਹ ਕੰਮ ਕਰਿਆ ਉਹਨੇ, ਤੇ ਨਾ ਤੁਸੀਂ ਆਪਣੀ ਤਿਆਰੀ ਕਰੋ, ਜਦੋਂ ਉਹ ਆ ਗਏ ਫਿਰ ਆਪਾਂ ਨਾਲ ਦੀ ਨਾਲ ਪਰੌਂਠੇ ਬਣਾਵਾਂਗੇ। ashav ਵੀ ਨਹਾ ਕੇ ਆ ਜਾਊਗਾ। ਤੇ ਆਪਣੇ ਸਾਰੇ ਕੰਮ ਕਾਰ ਤਾਂ ਹੋਏ ਹੋਏ। ਲਓ ਜੀ, ਕੱਪੜੇ ਕੁੱਪੜੇ ਆਪਣੇ ਧੋਏ ਹੋਏ ਆ, ਬਸ ਸੁੱਕਣ ਵਾਲੇ ਹੀ ਆ ਇਹ, ਕਿਉਂਕਿ ਕੱਪੜੇ ਤਾਂ ਸਵੇਰੇ ਉੱਠਦੇ ਸਾਰੇ ਧੋਤੇ ਸੀ ਮੈਂ। ਤੇ ਹੁਣ ਇਹਨਾਂ ਦੇ ਪਾਸੇ ਜੇ ਬਦਲ ਦਿੰਦੇ ਹਾਂ ਆਪਾਂ, ਤੇ ਸੁੱਕੇ ਤੋਂ ਬਸ ਫਿਰ ਉਤਾਰ ਲਾਂਗੇ। ਧੁੱਪ ਬਹੁਤ ਜਲਦੀ ਜਲਦੀ ਆ ਜਾਂਦੀ ਹੈ ਸਾਡੇ, ਇਸ ਕਰਕੇ ਕੱਪੜੇ ਜਲਦੀ ਸੁੱਕ ਜਾਂਦੇ। ਅੱਜ ਪਾਣੀ ਵੀ ਨਹੀਂ ਲਾਉਣਾ ਹੈਗਾ ਆਪਾਂ ਨੇ, ਪਾਣੀ ਵੀ ਕੱਲ੍ਹ ਪਾਤਾ ਸੀਗਾ ਸਾਰਿਆਂ 'ਚ। ਤੇ ਬਾਹਰ ਥੋੜ੍ਹੀ ਥੋੜ੍ਹੀ ਬਾਰਿਸ਼ ਜਿਹੀ ਆ ਗਈ ਸੀਗੀ, ਤੇ ਪਾਰਕ ਵਾਲੇ ਬੂਟਿਆਂ ਨੂੰ ਵੀ ਪਾਣੀ ਲੱਗ ਗਿਆ।
ਤੇ ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਫਿਰ ਪਰੌਂਠੇ ਬਣਾ ਕੇ ਤੇ ਫਿਰ ਦੇਖਦੇ ਹਾਂ ਦਿਨ ਦੇ ਵਿੱਚ ਜੇ ਤਾਂ ਕੋਈ ਕੰਮ ਹੋਇਆ ਮਸ਼ੀਨ ਦਾ ਤਾਂ ਕਰਾਂਗੇ, ਜੇ ਸਰੀਰ ਨੇ ਮਤਲਬ ਇਜਾਜ਼ਤ ਨਾ ਦੇਈ ਤਾਂ ਫਿਰ ਸ਼ਾਇਦ ਨਾ ਕਰੀਏ, ਹੈ ਨਾ। ਤੇ ਉਹ ਤੋਂ ਬਾਅਦ ਫਿਰ ਜਿਹੜਾ ਕੋਈ ਕੰਮ ਕਾਰ ਹੋਇਆ ਤੇ ਆਪਾਂ ਫਿਰ ਮਿਲਦੇ ਹਾਂ।
ਲੋ ਜੀ, ਹੁਣ ਮੰਮਾ ਲਾ ਕੇ ਰੋਟੀਆਂ ਲਾਉਣ ਆਲੂ ਵਾਲੀਆਂ ਤੇ
ਰੋਟੀਆਂ ਬਣਾਵਾਂ, ਪਰੌਂਠੇ ਤਾਂ ਨਾ ਬਣਾਵਾਂ ਫਿਰ?
ਨਾ ਨਾ, ਪਰੌਂਠੇ ਬਣਾਉਣੇ, ਪਰੌਂਠੇ ਪਰੌਂਠੇ ਬਣਾਓ।
ਤੂੰ ਰੋਟੀ ਕਿਹਾ ਹੈ, ਰੋਟੀ ਕਿਹਾ ਤੂੰ, ਰੋਟੀ ਮਿਲੂਗੀ ਹੁਣ।
ਹਾਂ ਹਾਂ, ਨਾ ਨਾ, ਪਰੌਂਠੇ ਬਣਾਉਣ ਲੱਗੇ ਜੀ ਆਲੂ ਵਾਲੇ। ਤੇ ਆਪਾਂ ਆ ਗਏ ਹੁਣ ਨਹਾ ਨੂਹ ਕੇ।
ਸਾਡੇ ਇੱਕ ਬੰਦਾ ਰਹਿ ਗਿਆ ਨਹਾਉਣ ਤੇ ਹੁਣ।
ਜਿਵੇਂ ਤੁਹਾਨੂੰ ਪਤਾ ਹੀ ਹੋਊਗਾ ਜੀ, ਆਪਣੇ ਘਰਾਂ ਬਣਦੇ ਆ ਹਰੇਕ ਐਤਵਾਰ ਨੂੰ ਆਲੂ ਵਾਲੇ ਪਰੌਂਠੇ। ਤੇ ਮੈਂ ਆ ਗਿਆ ਨਹਾ ਕੇ ਸਿਰ ਸੁਰ, ਤੇ ਆਪਣਾ ਇੱਕ ਬੰਦਾ ਰਹਿ ਗਿਆ ਨਹਾਉਣ ਤੇ ਜੀ। ਮੈਂ ਕਹਿੰਦੇ ਪਾਪਾ ਜੀ।
ਉਹ ਬੰਦਾ ਸਾਡਾ ਨਹੀਂ ਨਹੀਂ, ਪਾਪਾ ਜੀ ਤਾਂ ਨਹਾ ਲਏ, ਰਸ਼ਮੀਨ ਜੀ
हाँ अच्छा, रश्मीन रश्मीन रहती है, वो अभी सुती पड़ी है, जैसे आपको पता ही है।
ਕਿ ਉਹ ਹਰ ਸੰਡੇ ਕੋ ਲੇਟ ਉੱਠਦੀ ਹੈ।
हाँ, लेट उठती है,
ਤੇ
बारह बजे उठेगी, फिर जाके नहाऊगी।
ਐਨੇ 'ਚ ਸਾਡੇ ਸੌਣ ਦਾ ਦੁਬਾਰਾ ਟਾਈਮ ਹੋ ਜਾਂਦਾ ਹੈ ਤੇ ਐਨੇ 'ਚ ਉਹ ਉੱਠਦੀ ਹੈ।
हाँ, ਆਪਾਂ ਨਹਾ ਲਏ ਸਿਰ ਸੁਰ,
ਸਿਰ ਨਾ ਆਇਆ ਜਾਂ ਸੁਰ ਨਾ ਆਇਆ।
ਸਿਰ ਨਹਾਇਆ ਸਿਰ। ਹੂੰ
ਦੋ ਡੱਬੀਆਂ ਲੈ ਆਏ ਉਹ ਅੱਧੀਆਂ ਫੱਟੀਆਂ ਦਹੀਂ ਵਾਲੀਆਂ।
ਦਹੀਂ ਦੀਆਂ। ਚਲੋ ਜੀ, ਹੁਣ ਆਪਾਂ ਲੈ ਕੇ ਆਈਏ ਦਹੀਂ ਤੇ ਮਿਲਦੇ ਆ ਤੁਹਾਨੂੰ ਦਹੀਂ ਲਿਆ ਕੇ ਜੀ।
ਤੇ ਲੋ ਜੀ, ashav ਆ ਗਿਆ ਦਹੀਂ ਲੈ ਕੇ। ਤੇ ਰਾਤ ਮੈਂ ਦਹੀਂ ਲਾਉਣਾ ਭੁੱਲ ਗਈ, ਪਰ ਸਾਡੇ ਇੰਨਾ ਕੁ ਫਾਇਦਾ ਹੈ ਵੀ ਨੇੜੇ ਹੈਗੀ ਦੁਕਾਨ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤਾਂ ਜਾਓ ਤੇ ਝਟਪਟ ਲਿਆਓ। ਇਹਨਾਂ ਨੂੰ ਨਾ ਪੁੱਤ ਖੋਲ ਕੇ ਕਿਸੇ ਡੱਬੇ ਦੇ ਵਿੱਚ ਪਾ ਲੈ, ਠੀਕ ਹੈ। ਥੋੜ੍ਹਾ ਜਿਹਾ ਵਿੱਚ ਪਾਣੀ ਐਡ ਕਰ ਲਈ, ਜ਼ਿਆਦਾ ਬਹੁਤ ਜ਼ਿਆਦਾ ਗਾੜਾ ਹੁੰਦਾ ਹੈ। ਇਹਨੂੰ ਸਾ ਚੰਗੀ ਤਰ੍ਹਾਂ ਕੜਛੀ ਦੇ ਨਾਲ ਕੱਢ ਲੈ, ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਲਈ। ਪਹਿਲਾਂ ਮੈਂ ਦੁੱਧ ਪਾਉਂਦੀ ਹੁੰਦੀ ਸੀ ਇਹਦੇ ਵਿੱਚ, ਹੈ ਨਾ।
ਹੂੰ
ਫਿਰ ਦੀਦੀ ਕਹਿੰਦੀ ਦੁੱਧ ਨਹੀਂ ਪਾਇਆ ਕਰਦੇ, ਪਾਣੀ ਪਾ ਲਈਦਾ ਹੁੰਦਾ ਸੀ, ਦੁੱਧ ਖਰਾਬ ਕਰਦਾ ਕੱਚਾ, ਹੈ ਨਾ। ਫਿਰ ਮੈਂ ਉਸ ਦਿਨ ਦੇ ਬਾਅਦ ਫਿਰ ਕਦੇ ਦੁੱਧ ਪਾਇਆ ਨਹੀਂ ਹੈਗਾ। ਲਓ ਜੀ, ਦਹੀਂ ਹੋ ਗਿਆ ਆਪਣਾ। ਆ ਚੱਕ ਕੇ ਪਹਿਲਾਂ ਡਸਟਬਿਨ 'ਚ ਪਾ ਦੇ। ਮੁੰਡਾ ਸਾਡਾ ਕੰਮ ਤਾਂ ਬਹੁਤ ਕਰਦਾ ਹੈ। ਸਿਰ ਹੁਣ ਖੋਲ ਕੇ ਨਾ ਸੁਕਾ ਲਈ ਇਹਨੂੰ ਚੰਗੀ ਤਰ੍ਹਾਂ, ਠੀਕ ਹੈ। ਆ ਦੇਖੋ, ashav ਆਪਣੇ ਵਾਸਤੇ ਪਹਿਲਾਂ ਖਾਣ ਵਾਸਤੇ ਲੈ ਆਇਆ ਜਿਮ ਜੈਮ, ਹੈ ਨਾ। ਮੈਂ ਸੋਚਿਆ ਵੀ ashav ਨੇ ਅੱਜ ਪੈਸੇ ਮੋੜ ਤੇ ਇੱਕ ਕੁਛ ਲੈ ਕੇ ਨਹੀਂ ਆਇਆ, ਮੈਨੂੰ ਪਤਾ ਹੀ ਨਹੀਂ ਵੀ ashav ਨੇ ਇੱਕ ਸਾਈਡ ਰੱਖਿਆ ਹੋਇਆ ਆਪਣਾ।
ਚਲ ਪਾ ਲੈ ਇਹਦੇ ਵਿੱਚ ਦਹੀਂ। ਚੱਕ ਪਰੌਂਠੇ ਆਪਣੇ। ashav ਨੂੰ ਬਣਾਤੇ ਦੋ ਪਰੌਂਠੇ, ਦੋ ਬਣਾ ਦੇਣੇ ਮੈਂ, ਤੇ ਜਦੋਂ ਆਉਣਗੇ ਤੇ ਪਾਪਾ ਫਿਰ ਉਦੋਂ ਬਣਾ ਦਾਂਗੇ ਉਹਨਾਂ ਨੂੰ।
ਪਿਆਜ਼ ਕੱਟ ਕੇ ਦੇਈਂ, ਪਿਆਜ਼ ਕੱਟ ਕੇ ਦੇਈਂ।
ਪਿਆਜ਼ ਪੁੱਤ ਰੋਟੀਆਂ 'ਚ ਪਾਏ ਹੋਏ ਆ, ਆਲੂਆਂ 'ਚ ਮੈਂ ਪਿਆਜ਼ ਐਨੇ ਪਿਆਜ਼ ਨਹੀਂ ਪਾਈਦੇ ਹੁੰਦੇ, ਸਮੈਲ ਆਊਗੀ ਫਿਰ।
ਲਓ ਜੀ, ਆਪਣੀ ਪਲੇਟ ਸੱਜ ਕੇ ਹਾਜ਼ਰ ਹੈ ਤੇ ਹੁਣ ਆਪਾਂ ਲੱਗੀਏ ਖਾਣ ਤੇ ਤੁਹਾਨੂੰ ਖਾ ਖੂ ਕੇ ਦੱਸਦੇ ਹਾਂ ਵੀ ਕਿੱਦਾਂ ਦੀ ਬਣੀ ਹੈ।
ਤੇ ਲੋ ਜੀ, ਆਪਣੀ ਵੀ ਪਲੇਟ ਸੱਜ ਕੇ ਹਾਜ਼ਰ ਹੈ। ਆਪਾਂ ਵੀ ਖਾ ਕੇ ਹੁਣ ਲੱਗੀ ਆਪਣੇ ਕੰਮਕਾਰ। ਅਸੀਂ ਪਹਿਲਾਂ ਇਹਨਾਂ ਨੂੰ ਉਡੀਕਦੇ ਰਹੇ ਵੀ ਆਉਣਗੇ ਫਿਰ ਖਾਵਾਂਗੇ, ਪਰ ashav ਨੇ ਤਾਂ ਕਰਤੀ ਫਿਨਿਸ਼ ਆਪਣੀ। ਤੇ ਚਲੋ ਜੀ, ਖਾ ਪੀ ਕੇ ਆਪਾਂ ਵੀ ਲੱਗੀ ਆਪਣੇ ਕੰਮਕਾਰ ਕੋਈ ਥੋੜ੍ਹੀ ਬਹੁਤੀ ਦੇਰ ਕਰਕੇ ਕੰਮ, ਫਿਰ ਕਰਾਂਗੇ ਰੈਸਟ, ਕਿਉਂਕਿ ਅੱਜ ਸਿਹਤ ਇਜਾਜ਼ਤ ਨਹੀਂ ਦੇ ਰਹੀ ਹੈਗੀ ਕਿ ਜ਼ਿਆਦਾ ਧੱਕਾਸ਼ਾਹੀ ਹੋਵੇ। ਬਾਕੀ ਪਤਾ ਨਹੀਂ ਜੇ ਕੋਈ ਆ ਗਿਆ ਤਾਂ ਸ਼ਾਇਦ ਉਹ ਵੀ। ਲੋ ਜੀ, ਮੌਸਮ ਹੋ ਗਿਆ ਕਿੰਨਾ ਸੋਹਣਾ ਸੋਹਣਾ ਠੰਡਾ ਠੰਡਾ ਮੌਸਮ। ਹਵਾ ਪਹਿਲਾਂ ਆਈ ਥੋੜ੍ਹੀ ਥੋੜ੍ਹੀ, ਸ਼ੁਕਰ ਹੈ ਵੀ ਹਨੇਰੀ ਨਹੀਂ ਆਈ, ਆਵੇ ਵੀ ਨਾ ਹਨੇਰੀ ਅਤੇ ਮੀਂਹ ਆ ਜਾਏ ਜਿੰਨਾ ਵੀ ਆਉਣਾ ਹੈ, ਪਰ ਹਵਾ ਹਨੇਰੀ ਨਾ ਆਵੇ ਨਾ। ਇੱਧਰ ਲੱਗਿਆ ਹੋਇਆ ਆਪਣੀ ਫੋਰਮੈਨੀ ਕਰਨ, ਅਤੇ ashav ਦਾ ਪੈਨ ਸਟੈਂਡ ਮੈਂ ਤੋੜਤਾ ਅੱਜ, ਹੈ ਨਾ। ਤੇ ਇਹਨਾਂ ਨੂੰ ਪਤਾ ਹੈ ਵੀ ਜੇ ਇਹ ਇੱਕ ਵਾਰ ਗੱਲ ਸੁਣਦੇ ਨਹੀਂ ਹੁੰਦੇ ਹੈਗੇ ਤਾਂ ਫਿਰ ਚੀਜ਼ ਟੁੱਟਦੀ ਹੀ ਹੈ, ਹੈ ਨਾ। ਚਲ ਕੋਈ ਗੱਲ ਨਹੀਂ।
तुम्हारा पेन भी तोड़ दिया, इसके डंडे भी तोड़ दिए भाई। यहाँ पे लगे हुए थे ऐसे
ਤੇ ਗਾਈਜ਼ ਕਿਹੜਾ ਜੋੜ ਦੇਣਗੇ ਹੁਣ ਇਹਨੂੰ।
ऐसे और ऐसे, और इसको बैक करते थे तो इसका स्टैंड बन जाता था। इसकी तो मदर सिस्टर वन कर दी।
ਮਦਰ ਸਿਸਟਰ ਬੰਦ ਕਰਤੀ,
हाँ, इसको तो कुछ पता ही नहीं लगता है।
ਮਤਲਬ ਗਾਲ ਕੱਢ ਵੀ ਦਿੱਤੀ, ਗਾਲ ਫੀਲ ਵੀ ਨਹੀਂ ਹੋਈ ਹੈਗੀ, ਹੈ ਨਾ। Very good. ਇੱਧਰ ਰੈਂਬੋ ਵੀ ਖੋਲਦਾ ਸੀ ਹੁਣ ਵੀ ਚੱਲ ਘੁੰਮ ਲੈ ਤੂੰ ਵੀ, ਹੈ ਨਾ, ਹਵਾ ਮੀਂਹ 'ਚ। ਤੇ ਮੌਸਮ ਬਹੁਤ ਸੋਹਣਾ ਸੋਹਣਾ ਹੋਇਆ ਪਿਆ।
ਅਸੀਂ ਗੱਲ ਕਰਦੇ ਹਾਂ ਜੀ।
ਅੱਜ ਪਾਣੀ ਲਾਉਣਾ ਸੀਗਾ ਪਾਰਕ ਨੂੰ, ਪਰ ਚੱਲ ਹੁਣ ਲੱਗ ਜਾਣਾ ਹੈ। ਤੇ ਚਲੋ ਜੀ, ਇੱਥੇ ਹੋ ਗਏ ਸੀ ਮੀਂਹ ਸ਼ੁਰੂ ਹੁਣ, ਅਤੇ ਟਾਈਮ ਹੋ ਗਿਆ ਸੀ ਸ਼ਾਮ ਦਾ, ਮੈਨੂੰ ਲੱਗਦਾ ਤਕਰੀਬਨ ਛੇ ਕੁ ਵਜੇ ਦਾ ਟਾਈਮ ਸੀਗਾ। ਅਤੇ ਬਹੁਤ ਜ਼ਿਆਦਾ ਬਾਰਿਸ਼ ਹੋਈ, ਬਹੁਤ ਜ਼ਿਆਦਾ। ਅਤੇ ਥੋੜ੍ਹੀ ਜਿਹੀ ਕਲਿੱਪ ਲਈ ਅਸੀਂ, ਅਤੇ ਜ਼ਿਆਦਾ ਤਾਂ ਲਈ ਨਹੀਂ ਕਿ ਕਿਉਂਕਿ ਬਾਅਦ 'ਚੋਂ ਅਸੀਂ ਅੰਦਰ ਚਲੇ ਗਏ ਸੀਗੇ। ਬਹੁਤ ਜ਼ਿਆਦਾ ਬਾਛੜ ਦੇ ਨਾਲ ਮੀਂਹ ਆਇਆ, ਬਹੁਤ ਤੇਜ਼ ਹਵਾ ਸੀ। ਅਤੇ ਚਲੋ ਮੌਸਮ ਵਧੀਆ ਹੋ ਗਿਆ, ਠੰਡਾ ਠੰਡਾ ਜਿਹਾ ਮੌਸਮ ਹੋ ਗਿਆ। ਅਤੇ ਅੱਜ ਦੇ ਲਈ ਇੰਨਾ ਹੀ, ਅਤੇ ਮਿਲਦੇ ਹਾਂ ਆਪਾਂ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀ।